ਤੁਹਾਡਾ ਮਨ ਕਦੇ ਸੋਚਦਾ ਹੈ ਕਿ ਸਾਡਾ ਸੁਪਨਾ ਕਿਵੇਂ ਪੂਰਾ ਹੋਵੇਗਾ? ਕੀ ਇੱਕ ਆਮ ਵਿਅਕਤੀ ਵੀ ਵੱਡੀਆਂ ਉਚਾਈਆਂ ਨੂੰ ਛੂਹ ਸਕਦਾ ਹੈ? ਇਹ ਕਹਾਣੀ ਹੈ ਪ੍ਰੇਮ ਸਿੰਘ ਦੀ, ਜੋ ਇੱਕ ਛੋਟੇ ਪਿੰਡ ਵਿੱਚ ਰਹਿੰਦਾ ਸੀ। ਗਰੀਬੀ ਦੇ ਸਾਏ ਵਿੱਚ ਜਨਮਿਆ, ਪਰ ਸਫਲਤਾ ਦੇ ਚਾਨਣ ਨੂੰ ਹਾਸਲ ਕੀਤਾ। ਅੱਜ ਅਸੀਂ ਦੇਖਾਂਗੇ ਕਿ ਕਿਵੇਂ ਇੱਕ ਆਮ ਵਿਅਕਤੀ ਆਪਣੀ ਮਿਹਨਤ, ਨਵੀਂ ਸੋਚ ਦੇ ਨਾਲ ਆਪਣੇ ਸੁਪਨੇ ਸੱਚ ਕਰਦਾ ਹੈ। ਤੁਸੀਂ ਵੀ ਸੁਣੋ ਇਸ ਪੂਰੀ ਕਹਾਣੀ ਨੂੰ, ਜੋ ਤੁਹਾਡੇ ਦਿਲ ਨੂੰ ਛੂਹ ਲਵੇਗੀ। ਪ੍ਰੇਮ ਸਿੰਘ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਗਰੀਬ ਘਰ ਦਾ ਮੁੰਡਾ ਸੀ। ਉਸ ਦੇ ਮਾਂ-ਪਿਓ ਨੇ ਬੜੀ ਹੀ ਜੱਦੋ-ਜਹਿਦ ਕਰਕੇ ਉਸ ਨੂੰ ਥੋੜਾ ਬਹੁਤ ਪੜ੍ਹਾਇਆ ਲਿਖਾਇਆ। ਬਹੁਤਾ ਤਾਂ ਉਹ ਪੜ੍ਹਾ ਨਹੀਂ ਸਕੇ, ਹਾਲਾਤ ਕਾਫੀ ਮਾੜੇ ਸੀ, ਪਰ ਉਸ ਦੇ ਮਨ ਅੰਦਰ ਕਦੇ ਵੀ ਆਪਣਾ ਸੁਪਨਾ ਛੱਡਣ ਦੀ ਇੱਛਾ ਨਹੀਂ ਸੀ। ਉਹ ਬਚਪਨ ਤੋਂ ਹੀ ਇੱਕ ਵੱਡਾ ਵਿਅਕਤੀ ਬਣਨ ਦਾ ਸੁਪਨਾ ਦੇਖਦਾ ਸੀ, ਪਰ ਉਹ ਸੋਚਦਾ ਸੀ ਕਿ ਇੱਕ ਗਰੀਬ ਕਿਸਾਨ ਦਾ ਪੁੱਤਰ ਆਪਣਾ ਸੁਪਨਾ ਪੂਰਾ ਕਰ ਸਕਦਾ ਹੈ। ਪਿੰਡ ਵਿੱਚ ਸਾਰੇ ਲੋਕ ਉਹਨੂੰ ਕਹਿੰਦੇ ਕਿ ਸੁਣ ਪ੍ਰੇਮ ਸਿੰਘ, ਸਿਰਫ ਕਿਸਾਨੀ ਹੀ ਸਾਡੀ ਹਕੀਕਤ ਹੈ, ਹੋਰ ਕੁਝ ਵੀ ਸੋਚਣਾ ਸਿਰਫ ਸਾਡਾ ਵਹਿਮ ਹੈ। ਪਰ ਪ੍ਰੇਮ ਸਿੰਘ ਇਹ ਗੱਲ ਮੰਨਣ ਨੂੰ ਤਿਆਰ ਹੀ ਨਹੀਂ ਸੀ। ਇੱਕ ਦਿਨ ਪ੍ਰੇਮ ਸਿੰਘ ਗੁਰਦੁਆਰੇ ਗਿਆ। ਉਸ ਨੇ ਬਾਬਾ ਜੀ ਨੂੰ ਆਪਣੇ ਹਾਲਾਤ ਦੱਸੇ। ਬਾਬਾ ਜੀ ਨੇ ਕਿਹਾ, ਪੁੱਤਰ, ਜੇ ਤੈਨੂੰ ਆਪਣਾ ਜੀਵਨ ਬਦਲਣਾ ਹੈ ਤੇ ਸਿੱਖਿਆ ਅਤੇ ਸਹੀ ਰਸਤੇ ਤੇ ਮਿਹਨਤ ਕਰ, ਪਰ ਯਾਦ ਰੱਖ, ਸਿੱਖਦੇ ਸਮੇਂ ਜੇਕਰ ਕੋਈ ਵੀ ਬਦਲਾਵ ਤੇਰੀ ਜ਼ਿੰਦਗੀ ਵਿੱਚ ਆਉਂਦਾ ਹੈ ਤੇ ਤੈਨੂੰ ਉਹ ਸਵੀਕਾਰਨਾ ਪਵੇਗਾ, ਚਾਹੇ ਉਹ ਚੰਗਾ ਹੋਵੇ ਜਾਂ ਮਾੜਾ। ਇਹ ਗੱਲ ਪ੍ਰੇਮ ਦੇ ਦਿਲ ਨੂੰ ਲੱਗ ਗਈ। ਉਸਨੇ ਸਿੱਖਣ ਦਾ ਮਨ ਬਣਾ ਲਿਆ। ਉਸਨੇ ਸਭ ਤੋਂ ਪਹਿਲਾਂ ਪਿੰਡ ਦੇ ਹੱਥੀਂ ਲੱਗੀ ਜਗ੍ਹਾ ਤੇ ਬੁੱਕ ਸਟਾਲ ਖੋਲ੍ਹਿਆ, ਯਾਨੀ ਕਿ ਕਿਤਾਬਾਂ ਦੀ ਦੁਕਾਨ ਖੋਲ੍ਹੀ। ਸ਼ੁਰੂ ਵਿੱਚ ਸਿਰਫ ਕੁਝ ਹੀ ਲੋਕ ਉਸ ਕੋਲ ਆਉਂਦੇ। ਜਦੋਂ ਵੀ ਕੋਈ ਉਸ ਦੀ ਦੁਕਾਨ ਤੇ ਆਉਂਦਾ ਤੇ ਉਹ ਉਹਨਾਂ ਨਾਲ ਜ਼ਿਆਦਾ ਤੋਂ ਜ਼ਿਆਦਾ ਸਮਾਂ ਗੱਲਾਂ ਕਰਦਾ ਅਤੇ ਹਮੇਸ਼ਾ ਹੀ ਇਹ ਸਿੱਖਣ ਦੀ ਕੋਸ਼ਿਸ਼ ਕਰਦਾ ਕਿ ਕੋਈ ਬੰਦਾ ਮੈਨੂੰ ਕੁਝ ਨਵਾਂ ਸਿਖਾ ਕੇ ਜਾਏ। ਉਹ ਹਰ ਇੱਕ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣਦਾ, ਉਹ ਲੋਕਾਂ ਤੋਂ ਸਿੱਖਦਾ ਅਤੇ ਆਪਣੀਆਂ ਗੱਲਾਂ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਕਰਦਾ ਅਤੇ ਜਦ ਵੀ ਕੋਈ ਇਨਸਾਨ ਉਸ ਨੂੰ ਕੋਈ ਚੰਗੀ ਗੱਲ ਕਹਿ ਕੇ ਜਾਂਦਾ ਤੇ ਉਹ ਹਮੇਸ਼ਾ ਆਪਣੀ ਡਾਇਰੀ ਵਿੱਚ ਉਸ ਨੂੰ ਨੋਟ ਕਰ ਲੈਂਦਾ ਅਤੇ ਉਸ ਤੇ ਧਿਆਨ ਦਿੰਦਾ ਤੇ ਮਿਹਨਤ ਕਰਦਾ। ਇੱਕ ਵਾਰ ਉਸ ਦੀ ਦੁਕਾਨ ਤੇ ਇੱਕ ਵਿਦਿਆਰਥੀ ਆਇਆ। ਉਸ ਨੇ ਪ੍ਰੇਮ ਨੂੰ ਆਨਲਾਈਨ ਕਿਤਾਬਾਂ ਵੇਚਣ ਦੀ ਸਲਾਹ ਦਿੱਤੀ, ਪਰ ਉਸ ਨੇ ਸੋਚਿਆ ਕਿ ਇਹ ਕੰਮ ਮੇਰੇ ਲਈ ਬਹੁਤ ਮੁਸ਼ਕਿਲ ਹੈ ਕਿਉਂਕਿ ਮੈਨੂੰ ਕੰਪਿਊਟਰ ਚਲਾਉਣਾ ਨਹੀਂ ਆਉਂਦਾ। ਪਰ ਉਸ ਨੇ ਡਰ ਦੀ ਜਗ੍ਹਾ ਉਸ ਕੰਮ ਨੂੰ ਸਿੱਖਣ ਵਿੱਚ ਜ਼ਿਆਦਾ ਅਹਿਮੀਅਤ ਦਿੱਤੀ। ਉਹ ਨੇੜਲੇ ਸ਼ਹਿਰ ਦੇ ਪਿੰਡ ਵਿੱਚ ਇੱਕ ਬਜ਼ੁਰਗ ਕੰਪਿਊਟਰ ਸਿਖਾਉਣ ਵਾਲੇ ਦੇ ਕੋਲ ਗਿਆ। ਦਿਨ ਵਿੱਚ ਉਹ ਆਪਣੀ ਕਿਤਾਬਾਂ ਦੀ ਦੁਕਾਨ ਤੇ ਕੰਮ ਕਰਦਾ ਅਤੇ ਸ਼ਾਮ ਨੂੰ ਉਹ ਕੰਪਿਊਟਰ ਸਿੱਖਣ ਚਲਿਆ ਜਾਂਦਾ। ਜਦ ਉਸ ਨੇ ਕੰਪਿਊਟਰ ਦੀ ਨੌਲੇਜ ਲੈ ਲਈ ਤੇ ਉਸ ਨੂੰ ਚਲਾਉਣਾ ਆ ਗਿਆ ਤੇ ਉਸ ਨੇ ਆਪਣੀ ਸਾਰੀ ਦੁਕਾਨ ਦੀਆਂ ਕਿਤਾਬਾਂ ਨੂੰ ਆਨਲਾਈਨ ਪਾਉਣਾ ਸ਼ੁਰੂ ਕਰ ਦਿੱਤਾ। ਸ਼ੁਰੂ-ਸ਼ੁਰੂ ਵਿੱਚ ਉਸ ਦੀਆਂ ਕਿਤਾਬਾਂ ਦੀ ਵਿਕਰੀ ਨਹੀਂ ਹੋਈ ਤੇ ਉਸ ਨੇ ਸਿਰਫ ਖਰਚੇ ਹੀ ਕੀਤੇ, ਪਰ ਉਸ ਨੂੰ ਕੁਝ ਵੀ ਹਾਸਲ ਨਾ ਹੋਇਆ। ਉਹ ਨਿਰਾਸ਼ ਹੋ ਸਕਦਾ ਸੀ, ਪਰ ਉਸ ਦੇ ਦਿਲ ਵਿੱਚ ਇੱਕ ਆਵਾਜ਼ ਆਈ, ਹਾਰਨ ਤੋਂ ਪਹਿਲਾਂ ਹੀ ਹਾਰ ਨਹੀਂ ਮੰਨਣੀ ਚਾਹੀਦੀ, ਅਤੇ ਉਸ ਨੇ ਆਰਾਮ ਨਾਲ ਸੋਚਿਆ ਕਿ ਕਿੱਥੇ ਮੈਂ ਹੋਰ ਸੁਧਾਰ ਕਰ ਸਕਦਾ। ਉਸ ਨੇ ਕਿਤਾਬਾਂ ਦੇ ਰੇਟ ਨੂੰ ਹੋਰ ਥੋੜ੍ਹਾ ਘੱਟ ਕਰ ਦਿੱਤਾ ਤਾਂ ਜੋ ਉਸ ਕੋਲ ਜ਼ਿਆਦਾ ਤੋਂ ਜ਼ਿਆਦਾ ਲੋਕ ਕਿਤਾਬਾਂ ਖਰੀਦਣ ਆਉਣ। ਕੁਝ ਸਮੇਂ ਬਾਅਦ ਉਸ ਦਾ ਸਟੋਰ ਲੋਕਾਂ ਵਿੱਚ ਪ੍ਰਸਿੱਧ ਹੋ ਗਿਆ ਤੇ ਉਹ ਇੰਨਾ ਫੇਮਸ ਹੋ ਗਿਆ ਕਿ ਹਰ ਕੋਈ ਉਸ ਦੇ ਸਟੋਰ ਤੋਂ ਹੀ ਕਿਤਾਬ ਖਰੀਦਣਾ ਚਾਹੁੰਦਾ ਸੀ, ਚਾਹੇ ਉਹ ਦੁਕਾਨ ਤੇ ਆਵੇ ਜਾਂ ਆਨਲਾਈਨ ਹੋਵੇ। ਹੁਣ ਪ੍ਰੇਮ ਸਿਰਫ ਆਪਣੇ ਲਈ ਹੀ ਸਫਲ ਨਹੀਂ ਬਣਿਆ, ਉਸਨੇ ਪਿੰਡ ਦੇ ਹੋਰ ਨੌਜਵਾਨਾਂ ਨੂੰ ਆਪਣੇ ਕੋਲ ਬੁਲਾਇਆ ਅਤੇ ਉਹਨਾਂ ਨੂੰ ਆਨਲਾਈਨ ਕੰਮ ਕਰਨ ਦੇ ਤਰੀਕੇ ਸਿਖਾਏ। ਉਸਨੇ ਕਿਹਾ, ਸਾਡੀ ਕਮੀ ਸਿਰਫ ਸਾਡੀ ਸੋਚ ਵਿੱਚ ਹੈ। ਜਦੋਂ ਅਸੀਂ ਹੌਸਲੇ ਨਾਲ ਕੁਝ ਨਵਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਉਹ ਰਾਹ ਆਪਣੇ ਆਪ ਹੀ ਅੱਗੇ ਬਣਦੇ ਜਾਂਦੇ ਨੇ। ਪ੍ਰੇਮ ਨੇ ਹਮੇਸ਼ਾ ਸਿੱਖਣ ਤੇ ਮਿਹਨਤ ਜਾਰੀ ਰੱਖੀ। ਪਹਿਲੀ ਨਾਕਾਮੀ ਤੇ ਉਸਨੇ ਉਸ ਨੂੰ ਹੋਰ ਬਿਹਤਰ ਬਣਾਇਆ। ਆਨਲਾਈਨ ਬਿਜ਼ਨਸ ਦੀ ਸ਼ੁਰੂਆਤ ਕਰਕੇ ਉਸਨੇ ਆਪਣੇ ਗਾਹਕ ਵਧਾਏ। ਉਸਨੇ ਹੋਰ ਲੋਕਾਂ ਨੂੰ ਵੀ ਸਫਲਤਾ ਦੇ ਰਸਤੇ ਵਿਖਾਏ। ਪ੍ਰੇਮ ਕਦੇ ਵੀ ਆਪਣੇ ਸੁਪਨੇ ਨੂੰ ਭੁੱਲਿਆ ਨਹੀਂ। ਉਸ ਦੀ ਇਹ ਕਹਾਣੀ ਕੇਵਲ ਇੱਕ ਸਫਲ ਵਿਅਕਤੀ ਦੀ ਨਹੀਂ, ਸਗੋਂ ਇੱਕ ਸਾਡੇ ਲਈ ਪ੍ਰੇਰਣਾ ਹੈ। ਉਹ ਸਾਨੂੰ ਸਿਖਾਉਂਦਾ ਹੈ ਕਿ ਗਰੀਬੀ, ਮੁਸ਼ਕਲਾਂ ਜਾਂ ਨਾਕਾਮੀਆਂ ਤੁਹਾਡਾ ਰਾਹ ਨਹੀਂ ਰੋਕ ਸਕਦੀਆਂ, ਜਦ ਤੱਕ ਤੁਸੀਂ ਹੌਸਲਾ ਨਹੀਂ ਛੱਡਦੇ। ਹੁਣ ਜਦ ਤੁਸੀਂ ਇਹ ਕਹਾਣੀ ਸੁਣੀ ਹੈ, ਤਾਂ ਸੋਚੋਗੇ ਕਿ ਸਾਡੀ ਜ਼ਿੰਦਗੀ ਵਿੱਚ ਕਿਹੜੀ ਚੀਜ਼ ਹੈ ਜੋ ਤੁਹਾਨੂੰ ਰੋਕ ਰਹੀ ਹੈ? ਕਿਹੜਾ ਕਦਮ ਤੁਸੀਂ ਅੱਜ ਲੈ ਸਕਦੇ ਹੋ? ਇਸ ਕਹਾਣੀ ਤੋਂ ਸਿੱਖ ਲਵੋ, ਆਪਣਾ ਸੁਪਨਾ ਬਣਾਓ ਅਤੇ ਉਸ ਦੇ ਪਿੱਛੇ ਲੱਗ ਜਾਓ, ਕਿਉਂਕਿ ਸਫਲਤਾ ਉਸ ਨੂੰ ਹੀ ਮਿਲਦੀ ਹੈ ਜੋ ਹਰ ਹਾਲਾਤ ਵਿੱਚ ਮਿਹਨਤ ਕਰਦੇ ਨੇ। ਦੂਜੀ ਵੀਡੀਓ ਵਿੱਚ ਫਿਰ ਮਿਲਾਂਗੇ ਸਫਲਤਾ ਦੀ ਇੱਕ ਹੋਰ ਕਹਾਣੀ ਨਾਲ।